ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਣੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ, ਹੋ ਠੀਕ ਆ ਬਈ?
ਹਾਂਜੀ ਹਾਂਜੀ ਵਧੀਆ, ਤੁਸੀਂ ਦੱਸੋ ਠੀਕ ਹੋ?
ਬਹੁਤ ਵਧੀਆ ਬਈ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਡਾਕਟਰ ਬਹੁਤ ਚੰਗਾ ਚੱਲਦਾ ਵਾ, ਵੀਡੀਓ ਆਪਾਂ ਨੂੰ ਪਾਉਣ ਨਹੀਂ ਦਿੰਦੇ, ਕੋ ਕਰਾਂ ਤਾਂ ਤੁਹਾਡੇ ਆਉਣ ਤੋਂ ਪਹਿਲਾਂ ਸੇਲ ਹੋ ਜਾਂਦੀ ਆ।
ਠੀਕ ਹੈ ਬਾਈ।
ਅੱਜ ਵੀ ਆਪਾਂ ਇੱਕ ਵਾਰ ਪਹਿਲਾਂ ਵੇਚੀ ਹੈ।
ਓਕੇ, ਠੀਕ ਹੈ ਬਾਈ।
ਹਾਂ,
ਨਾਮ ਤੇ ਐਡਰੈਸ ਬੋਲ।
ਛੰਨਾ ਗੁਲਾਬ ਸਿੰਘ ਪਿੰਡ ਆ, ਸੰਗਾਰਾ ਨਾਂ ਆ, ਤਪਾ ਤਹਿਸੀਲ ਆ, ਬਰਨਾਲਾ ਜ਼ਿਲ੍ਹਾ।
ਹੂੰ ਹੂੰ ਨੇੜੇ ਪਿੰਡ ਆਪਾਂ ਨੂੰ।
ਨੇੜੇ ਡਾਕਟਰ ਆਪਾਂ ਨੂੰ ਭਦੌੜ ਸ਼ਹਿਰ ਹੀ ਰਹਿ ਗਿਆ।
ਓਕੇ ਬਾਈ।
ਬਾਕੀ ਇੱਕ ਡਾਕਟਰ ਗੱਲ ਹੋਰ ਆ, ਆਪਣੀਆਂ ਬਹਿੜਾਂ ਆਉਂਦੀਆਂ ਲਿਆਂਦੀਆਂ ਵਾਂ, ਆਪਾਂ ਮਾੜੀ ਵਹਿੜ ਤਾਂ ਪਹਿਲੇ ਤੋਂ ਹੀ ਲੈਂਦੇ।
ਹੂੰ ਓਕੇ
ਬਾਕੀ ਆਪਾਂ ਆਪਦੀ ਤਸੱਲੀ ਕਰਕੇ ਲੈਂਦੇ, ਜਦੋਂ ਵੀ ਇਹ ਲੈਣੀ ਆਪਦੀ ਨਿਰਖ ਪਰਖ ਕੇ ਤਸੱਲੀ ਕਰਕੇ ਲੈ ਜੇ, ਆਪਣੀ ਆਪਦੀ ਤਸੱਲੀ ਕਰਕੇ ਲੈ ਜਾਂਦਾ ਬੰਦਾ, ਆਪਦੀ ਤਸੱਲੀ ਕਰਕੇ ਲੈ ਜੇ।
ਓਕੇ
ਹੁਣ ਜਿਵੇਂ ਮਾਲਕਾਂ ਨੇ ਕਹਿਣਾ ਆਪਾਂ ਉਵੇਂ ਕਹਿ ਕੇ ਦੇਣੀ ਆ, ਘਰੇ ਆਪਣੀ ਕੋਈ ਵੀ ਨਹੀਂ ਚੋਈ ਹੁੰਦੀ।
ਓਕੇ ਬਾਈ।
ਇਹ ਤੜਕੇ ਬਹਿਰ ਸੂਈ ਆ, ਜੇਰ ਜੂਰ ਦੀ ਐਨ ਕੰਪਲੀਟ ਹੈ। ਹੁਣ ਇਹਦਾ ਘੱਟੋ ਘੱਟ ਛੇ ਤੋਂ ਸੱਤ ਕਿਲੋ ਬੋਲਾ ਕੱਢਿਆ ਹੋਇਆ।
ਮੋਬਾਈਲ ਨੰਬਰ ਮੋਬਾਈਲ ਨੰਬਰ ਬੋਲ ਦਿਓ।
ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ।
ਠੀਕ ਹੈ ਬਾਈ। ਕਿਹੜਾ ਸੂਆ ਸੂਈ ਆ ਬਾਈ ਫੜ?
ਡਾਕਟਰ ਇਹ ਦੂਜਾ ਸੂਆ ਸੂਈ ਹੈ।
ਕਦੋਂ ਸੂਈ ਆ ਬਾਈ?
ਅਜੇ ਡਾਕਟਰ ਜੇਰ ਆ ਪਈ ਆ ਬੱਠਲ ਚ, ਅਜੇ ਮੈਨੂੰ ਕਹਾ ਸੂਈ ਨੂੰ ਸਾਰੇ ਇਹਨੂੰ ਘੰਟਾ ਡੇਢ ਘੰਟਾ ਹੋਊ, ਜੇਰ ਨਾਲ ਦੀ ਨਾਲ ਜੇਰ ਪੈਗੀ।
ਓਕੇ ਬਾਈ।
ਹਾਂ, ਬਾਕੀ ਆ ਨਾੜੂਆ ਦਿਖਾ ਦੇ ਬੱਚੇ ਦਾ ਜਮਾ, ਤੇ ਡਾਕਟਰ ਇਹ ਤਾਂ ਬੱਚਾ ਦਿੱਤਾ, ਨਾੜੂਆ ਜਮਾ ਕੱਚਾ ਪਿਆ।
ਬੱਚਾ ਕੀ ਦੇਤਾ? ਠੀਕ ਹੈ ਨਾ ਬੱਚਾ। ਹੂੰ
ਬਾਕੀ ਡਾਕਟਰ ਵੱਡੀ ਗੱਲ ਕੀ ਨਾ, ਬਹਿਰ ਦੀ ਤੂੰ ਕੁਆਲਿਟੀ ਦੇਖ।
ਸਹੀ ਗੱਲ ਆ ਬਾਈ।
ਆਪਾਂ ਹਰੇਕ ਬੰਦਾ ਕਹਿੰਦਾ ਫਾਰਮ ਚੋਂ ਬਹਿਰ ਲਈ ਆ, ਕੋਈ ਆਪਾਂ ਘਰੋਂ ਨਹੀਂ ਲਈ। ਤੇ ਬਾਕੀ ਤੂੰ ਕੁਆਲਿਟੀ ਦੇਖ ਲੈ ਬਹਿਰ ਦੀ, ਬਹਿਰ ਨਾ ਆਪ ਹੀ ਦੱਸੂ ਵੀ ਬਾਕੀ ਫਾਰਮ ਵਾਲੀ ਹੈ।
ਠੀਕ ਆ। ਫੇਸ ਦੀ ਬਿਊਟੀ ਕਮਾਲ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ।
ਹਾਂ, ਬਹੁਤ ਨਹੀਂ ਡਾਕਟਰ ਕਹਿ ਸਕਦੇ, ਜਿਵੇਂ ਮਾਲਕਾਂ ਨੇ ਕਿਹਾ ਨਾ ਪਹਿਲਾਂ ਆਪਾਂ ਪੱਚੀ ਕਿਲੋ ਦੁੱਧ ਚੋਇਆ ਵਾ, ਆਪਾਂ ਇਹ ਮੰਨ ਵੀ ਆਪਾਂ ਪੱਚੀ ਕਿਲੋ ਕਹਿ ਕੇ ਜਿਹੜੀ ਦੁੱਧ ਬਾਹਰ ਦਿਓ ਬਹਿਰ ਪੱਕੇ ਲੇਵੇ ਦੇ, ਕੋਈ ਐ ਨਹੀਂ ਗੱਲ ਟੁੱਟ ਮਾਲੇ ਵਾ।
ਹੂੰ ਸਹੀ ਗੱਲ ਆ ਬਾਈ,
ਬਾਕੀ ਨਾੜਾ ਨੂੜਾ ਡਾਕਟਰ ਦਿਖਾ ਦੇ ਲੇਵੇ ਤੇ ਕਿੰਨੀ ਆ, ਤੇ ਵਿਸਾਹ ਤੋਂ ਲੇਵੇ ਨੂੰ ਬਈ ਚੜਾਈ ਦਿਖਾ ਦੇ ਕਿੰਨੀ ਆ।
ਸਹੀ ਗੱਲ ਆ ਬਾਈ। ਹੂੰ
ਹਾਂ, ਹਜੇ ਡਾਕਟਰ ਤੜਕੇ ਦਾ ਵੇਲਾ ਛੇ ਤੋਂ ਸੱਤ ਕਿਲੋ ਬੋਲਾ ਕੱਢਿਆ ਵਾ ਆਪਣਾ।
ਹੂੰ ਓਕੇ ਬਾਈ।
ਬਾਕੀ ਡਾਕਟਰ ਤੂੰ ਇੱਧਰੋਂ ਵਿਖਾ ਦੇ ਥਣ ਥੁਣ ਕਿੰਨਾ ਕੰਮ ਦਾ।
ਫੁੱਲ ਕੱਦ, ਫੁੱਲ ਬਰੀਡ, ਸੂਈ ਸਵਾਈ, ਬੱਚਾ ਬੱਚਾ।
ਡਾਕਟਰ ਇਹ ਕੱਦ ਕੁੱਦਾ ਤਾਂ ਨਾ ਬੈਠ ਦਾ ਕੋਈ ਲੇਖਾ ਹੀ ਨਹੀਂ ਯਾਰ।
ਸਹੀ ਗੱਲ ਆ ਬਾਈ। ਲੈ ਕਿਆ ਬਾਤ ਆ, ਥਣ ਥੁਣ ਬਹੁਤ ਚੰਗਾ ਹਨਾ।
ਹਾਂ, ਬਾਕੀ ਡਾਕਟਰ ਲੇਵੇ ਦੀ ਕੁਆਲਿਟੀ ਬਹੁਤ ਚੰਗੀ, ਤੇ ਮਗਰ ਲੇਵੇ ਦੀ ਚੜਾਈ ਦੇਖ ਕਿੰਨੀ ਆ ਦੇਖ।
ਹੂੰ ਸਹੀ ਗੱਲ ਆ ਬਾਈ, ਕਿਆ ਬਾਤ।
ਬਾਕੀ ਡਾਕਟਰ ਕੱਦ ਵਿੱਡ ਬਹੁਤ ਚੰਗਾ ਹੈ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਸੂਈ ਸਵਾਈ ਆ।
ਬਾਕੀ ਡਾਕਟਰ ਨਾ ਛੇਤੀ ਯਾਰ ਐਡੀ ਬਹਿਰ ਮਿਲ ਦੂਗੀ ਬਹੁਤ ਘੱਟ ਹੈ। ਹੁਣ ਬੜਾ ਦੋ ਸੀ, ਇੱਕ ਆਪਣੀ ਸੇਲ ਹੋ ਗਈ।
ਸਹੀ ਗੱਲ ਆ ਬਾਈ। ਹੂੰ ਤਾਂ ਚਾਟੂ ਚੱਕ ਮਾਲ ਦਾ ਤੋਰਾ ਤੂਰਾ ਲੰਮੀ ਲੰਮੀ ਫੁੱਲ, ਪਿਛਾਂਹ ਤੋਂ ਪੁੜਾ ਪੜਾ ਦੇਖੋ, ਬੜੀ ਜਾਨ ਵਾਲੀ ਬੜਾ ਹਨਾ।
ਬਾਹਲੀ ਡਾਕਟਰ ਪਲੀ ਵੀ ਬਾਹਰ ਆ, ਵੱਡੀ ਵੀ ਬਹੁਤ ਆ ਤੇ ਜਾਨ ਵੀ ਬਹੁਤ ਆ। ਬਾਕੀ ਤੈਨੂੰ ਬਾਹਰ ਦਾ ਵੀਡੀਓ ਜੀ ਦੱਸ ਦਿਓ ਬਾਕੀ ਡਾਕਟਰ ਕਿਵੇਂ ਆ।
ਹੂੰ ਸਹੀ ਗੱਲ ਆ ਬਾਈ। ਕਿਆ
ਤੇ ਬਾਕੀ ਨਾ ਬਾਹਰ ਦੀ ਖੜਨੀ ਖੁੜਨੀ ਦੇਖੀ ਡਾਕਟਰ ਕਿੰਨੀ ਚੰਗੀ ਆ, ਦੇਖ ਲੰਮੀ ਲੰਮੀ ਦੇ ਡਾਕਟਰ।
ਹੂੰ ਕਿਆ ਬਾਤ ਆ, ਸਹੀ ਗੱਲ ਆ ਬਾਈ। ਬਾਹਲੀ ਪਲੀ ਵੀ ਜਾਨ ਵਾਲੀ ਆ।
ਬਾਕੀ ਡਾਕਟਰ ਤੂੰ ਕੱਦ ਦਾ ਅੰਦਾਜ਼ਾ ਬੰਦਾ ਆਪ ਹੀ ਲਾ ਲੇ ਵੀ ਕੱਦ ਕਿੱਡਾ ਹੈਗਾ ਬੈਠ ਦਾ। ਲੈ ਲੈ ਬਾਕੀ ਡਾਕਟਰ ਵੱਡੀ ਗੱਲ ਕਿ ਠੰਡੀ ਸੀਲ ਵਾਧੂ ਆ, ਜਿਵੇਂ ਮਰਜ਼ੀ ਬਈ ਜੀ, ਕਹਿਣੇ ਨਹੀਂ ਕੁਛ ਨੇ, ਨਿਆਣਾ ਪਾ ਲੇ ਨਾ ਪਾ ਲੇ ਕੋਈ ਚੱਕਰ ਹੀ ਨਹੀਂ।
ਹੂੰ ਲੈ ਬਾਈ ਬਰਾਬਰ ਖੜਾ ਉਸਾਂ ਨਾਲ। ਹੂੰ ਠੀਕ ਆ। ਚਵਾਈ ਚੂਈ ਓਕੇ ਆ।
ਚੁਆਈ ਡਾਕਟਰ ਧਾਰਾ ਮਾਰ ਕੇ ਦਿਖਾਵਾਂਗੇ, ਧਾਰ ਤਾਂ ਬਾਹਲੀ ਮਜਾਇ ਚੰਗੀ ਹੈ।
ਹੂੰ
ਬਾਕੀ ਨਾ ਡਾਕਟਰ ਇਹ ਥਣ ਬਾਹਲਾ ਕੰਮ ਦਾ, ਥਣ ਦੇ ਸਿਰ ਤੇ ਚੁਆਈ ਬਣਨੀ ਹੈ।
ਸਹੀ ਗੱਲ ਆ ਬਾਈ। ਲੇਵਾ ਬਾਹਲਾ ਫਿੱਟ ਫਿੱਟ ਲੇਵਾ।
ਬਾਹਲਾ ਡਾਕਟਰ ਲੇਵਾ ਕੁਆਲਿਟੀ ਆ, ਬੰਦੀ ਦੇਖੀ ਡਾਕਟਰ ਪਿਛਲੇ ਪੈਰ ਨੂੰ ਬੰਦਾ ਡਾਕਟਰ ਜਿਹੜਾ ਹੋਰ ਦਿਖਾਉਣਾ।
ਹੂੰ ਨਾ ਬਸ ਬੰਦ ਦੇ ਬਾਈ।
ਤੇ ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ ਮਾਰ ਕੇ ਦਿਖਾਉਣ ਦਾ। ਫੇਸ ਦੀ ਬਿਊਟੀ ਕਮਾਲ ਦੀ, ਕੱਦ ਬੈੱਡ ਉੱਤੋਂ ਪੱਧਰ, ਕੋਈ ਢੂਹੀ ਨਹੀਂ ਚੱਕਦੀ ਤੇ ਥਣ ਵੀ ਬਾਹਲਾ ਕੰਮ ਦਾ ਲੱਗਿਆ।
ਡਾਕਟਰ ਆ ਬਹਿਰ ਦੀਆਂ ਤੂੰ ਬਾਡੀ ਬੂਡੀ ਦੇਖ ਕਿੱਡੀ ਆ, ਤੂੰ ਬਹਿਰ ਆਪ ਹੀ ਦੱਸੂ, ਦੁੱਧ ਵਾਲਾ ਪੀਸ ਆ ਪੂਰਾ।
ਸਹੀ ਗੱਲ ਆ।
ਬਾਕੀ ਤੂੰ ਪੱਧਰ ਦੇਖ ਲੈ ਕਿੰਨੀ ਹੈ ਤੇ ਬਾਕੀ ਕੁਆਲਿਟੀ ਦੇ ਡਾਕਟਰ ਤੇ ਨਸਲ ਦੇ ਬਹਿਰ ਦੀ।
ਹੱਥੀ ਹੂੰ ਸਹੀ ਗੱਲ ਆ ਬਾਈ। ਹੱਥੀ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ।
ਇਹਦਾ ਡਾਕਟਰ ਆ ਮਸ਼ੀਨ ਤੇ ਲਾਉਣੀ ਮਸ਼ੀਨ ਤੇ ਲਾ ਲੈ, ਹੱਥੀ ਚੋਣੀ ਹੱਥੀ ਚੋਲੇ, ਕਹਿਣੀ ਕੁਛ ਨਹੀਂ ਕਰਮ ਵਾਲੀ ਨੇ।
ਹੂੰ ਸਹੀ ਗੱਲ ਆ।
ਆਪਾਂ ਬੱਚਾ ਲਾਉਣਾ ਲਾ ਲਾ, ਨਹੀਂ ਲਾਉਣਾ ਨਾ ਲਾ, ਆਪਾਂ ਧਾਰਾਂ ਹੀ ਮਾਰ ਦਿਆਂਗੇ।
ਠੀਕ ਆ ਬਾਈ, ਮਾਰ ਦੇ ਬਾਈ ਧਾਰਾਂ।
ਪਾਲਾ ਕੋਈ ਚੱਕਰ ਨਹੀਂ ਲੈ।
ਠੀਕ ਆ ਬਾਈ, ਜਿਵੇਂ ਮਰਜ਼ੀ ਨਿਆਣਾ ਪਾ ਲਾ, ਕੋਈ
ਲਓ ਡਾਕਟਰ ਜਿਵੇਂ ਮਰਜੀ। ਬਾਕੀ ਡਾਕਟਰ ਨਾਲ ਵੱਡੀ ਗੱਲ ਕਿ ਗਾਂ ਦੇ ਨਿਆਣਾ ਤਾਂ ਮੇਨ ਹੈ, ਤੂੰ ਪਾਉਣਾ ਪਾਲਾ, ਕਹਿਣਾ ਕੁਛ ਨਹੀਂ ਕਰਮ ਵਾਲੀ ਨੇ, ਜਮੇ ਡਾਕਟਰ ਕਹਿਣਾ ਖੋਲ।
ਹੂੰ ਸਹੀ ਗੱਲ ਆ, ਕਹਿਣਾ ਕੁਛ ਨਹੀਂ ਬਾਈ। ਕਿਆ ਬਾਤ, ਬਾਹਲੀ ਠੰਡੀ ਆ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ। ਲੈ ਥਣ ਵੀ ਬਾਹਲਾ ਕੰਮ ਦਾ ਲੱਗਿਆ ਕਿ ਨਹੀਂ?
ਡਾਕਟਰ ਤੂੰ ਚਵਾਈ ਦੇਖੀ ਥਾਂ ਦੇ ਸਿਰ ਤੇ ਆਉਣੇ ਲੈ।
ਲੈ ਇੱਕ ਨੰਬਰ ਚਵਾਈ ਆ ਕਿ ਨਹੀਂ?
ਲੈ ਡਾਕਟਰ ਚੋਣ ਤਾਂ ਰਹੇ ਕਹਿੰਦੀ ਮੈਨੂੰ ਹੀ ਲੱਗਿਆ।
ਮੋਟਾ ਮੋਟਾ ਚੋਣ ਆ, ਜਿਵੇਂ ਮੈਨੂੰ ਹੀ ਲੱਗਿਆ ਬਾਈ।
ਲੈ ਲੈ
ਕਿਆ ਬਾਤ ਆ, ਨਿਬੜਦੀ ਆ ਕਿ ਨਹੀਂ?
ਡਾਕਟਰ ਦਸ ਦੀ ਹੈ ਚਵਾਈ ਵੀ ਹੈਗੀ ਆ।
ਖੜਕਾ ਸੁਣਦਾ ਚਵਾਈ ਦਾ ਤਾਂ, ਇੱਕ ਨੰਬਰ ਚੋਣ ਆ, ਜਿਵੇਂ ਮਰਜ਼ੀ।
ਲੈ ਡਾਕਟਰ ਮਗਲੇ ਹਾਂ ਡਾਕਟਰ ਅੱਜ ਅੱਜ ਚਵਾਈ ਦੇਖ ਲੈ ਤੇ ਭਲਾ।
ਲੈ ਮਗਰਲੇ ਥਣਾਂ ਦੀ ਚਵਾਈ, ਕਿਆ ਬਾਤ। ਇੱਕ ਹੂੰ ਲੈ ਮੋਟਾ ਮੋਟਾ ਚੋਣ, ਗੁਲਾਬੀ ਥਣ, ਮੁੱਠੀ ਵਾਲਾ ਥਣ, ਹੱਥੀ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਇੱਕ ਨੰਬਰ ਚਵਾਈ।
ਲੈ ਲੈ ਡਾਕਟਰ ਯਾਰ ਐਂ ਜੀ ਕਰਦਾ ਵੀ ਧਾਰਾਂ ਤਾਂ ਮਾਰੀ ਜਾ। ਲੈ ਲੈ ਕੱਲੇ ਕੱਲੇ ਥਾਂ ਦੀ ਧਾਰ ਮਾਰ ਕੇ ਦਿਖਾ ਆਪਾਂ।
ਲੈ ਕਿਆ ਬਾਤ।
ਲੈ ਲੈ
ਹੂੰ ਕਿਆ ਬਾਤ।
ਲੈ
ਲੈ ਮੁੱਲ ਦਾ ਹੂੰ
ਕੋਈ ਡਾਕਟਰ ਭੂਰ ਸਰਲਾ ਨਹੀਂ, ਮੁੱਲ ਵੀ ਆਪਾਂ ਜਾਇਜ਼ ਕਰਨਾ, ਕੋਈ ਆਪਾਂ ਉਹ ਨਹੀਂ ਮੁੱਲ ਕਰਨਾ। ਬਾਕੀ ਡਾਕਟਰ ਹੁਣ ਤੂੰ ਥਾਂ ਦਿਖਾ ਬੈਠ ਲੈ।
ਕਿੰਨੀਆਂ ਕੁ ਧਾਰਾਂ ਮਾਰੀਆਂ ਨਾ ਦੇਖ ਲੈ, ਕਿਆ ਬਾਤ ਆ। ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਗੁਲਾਬੀ ਥਣ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚ।
ਬਾਕੀ ਡਾਕਟਰ ਤੂੰ ਐਂ ਦੇਖ ਨਿਆਣਾ ਪਾਲਾ ਨਾ ਪਾਲਾ, ਕਹਿਣਾ ਕਰਮਾ ਇਹਨੇ ਜਿਵੇਂ ਹੀ ਕੁਛ ਨਹੀਂ। ਬਾਕੀ ਡਾਕਟਰ ਲੈ ਆਪਾਂ ਧਾਰਾਂ ਮਾਰੀਆਂ ਭਲਾ ਐਂ ਜਿਵੇਂ ਮਰਜੀ ਬਹਿ ਜੀ ਡਾਕਟਰ, ਸੀਲ ਠੰਡੀ ਤਾਂ ਵੱਧ ਹੋ।
ਹੂੰ ਹੂੰ
ਬਾਕੀ ਨਾੜਾਂ ਨੂੰ ਦਿਖਾ ਦਿਓ ਡਾਕਟਰ।
ਸਹੀ ਗੱਲ। ਲੈ ਬਈ ਪਿਛਾਂਹ ਤੋਂ ਲੇਵਾ ਚੈੱਕ ਕਰੋ, ਕਮਾਲ ਦਾ, ਬਹੁਤ ਸੋਹਣਾ।
ਡਾਕਟਰ ਬਣੀ ਹੋਣਾ ਤੂੰ ਨਿਖਰੀ ਦੇਖੀ ਤੂੰ ਪਿਛਲੇ ਪਾਰ ਡਾਕਟਰ ਤੂੰ ਤਿਆਰੀ ਦੇਖੀ ਬੈਠ ਦੀ।
ਹੂੰ ਸਹੀ ਗੱਲ ਆ ਬਾਈ।
ਲੈ
ਤੇ ਮੁੱਲ ਬਾਈ ਕਹਿੰਦਾ ਬਿਲਕੁਲ ਜਾਇਜ਼, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ।
ਮੁੱਲ ਡਾਕਟਰ ਆਪਾਂ ਜਾਇਜ਼ ਕਰਨੇ, ਕੋਈ ਮੁੱਲ ਨਹੀਂ ਵਾਲਾ। ਡਾਕਟਰ ਥਾਂ ਦੇਖਣਾ ਚੰਗਾ ਕੱਢਿਆ ਬੈਠ ਨੇ ਹੁਣ।
ਸਹੀ ਗੱਲ ਆ ਬਾਈ, ਬੈੜ ਚੰਗੀ ਆ ਬਾਈ, ਸੂਈ ਸਵਾਈ ਆ, ਕਿਸੇ ਵੀਰ ਨੂੰ ਪਸੰਦ ਆਵੇ।
ਬਾਕੀ ਵੱਡੀ ਗੱਲ ਕੀ ਆ ਡਾਕਟਰ ਆ, ਜੇਰ ਜੂਰ ਪਈ ਆ, ਤਾਜੀ ਸੂਈ ਆ, ਕੋਈ ਐ ਨਾ ਮੰਨੇ ਕੋਈ, ਜਿਵੇਂ ਮਰਜੀ ਵੇਲੇ ਭਾਂ ਜਵਾਕ ਚੋਈ ਜਾਣ।
ਹੂੰ
ਲੈ ਲੈ।
ਸਹੀ ਗੱਲ ਆ ਬਾਈ। ਹੂੰ ਓਕੇ ਆ ਬਾਈ, ਧੰਨਵਾਦ।